ਵੋਟ ਝਾੜੂ ਵਾਲੇ ਨਿਸ਼ਾਨ ਦਾ ਬਟਨ ਦਬਾ ਕੇ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਪਾਣੀ ਹੈ।
ਆਓ ਜੀ ਇੱਧਰ।
ਝਾੜੂ ਦਾ ਚੋਣ ਨਿਸ਼ਾਨ ਆਮ ਆਦਮੀ ਤੇ ਤੁਹਾਡੇ ਹਲਕਾ ਲੁਧਿਆਣਾ ਤੋਂ ਗਰੀਬਾਂ ਦੇ ਹਮਦਰਦ, ਤੁਹਾਡੇ ਦੁੱਖ ਸੁੱਖ ਦੇ ਸਾਂਝੇਦਾਰ। ਜੀ ਹਾਂ ਵੀਰ ਜੀ, ਇੱਕ ਜੂਨ ਨੂੰ ਵੋਟ ਪਾਉਂਦੇ ਵਕਤ, ਬਟਨ ਦਬਾਉਂਦੇ ਵਕਤ ਧਿਆਨ ਦੇ ਨਾਲ, ਇਹ ਪਹਿਲਾ ਨਿਸ਼ਾਨ ਹੈ ਝਾੜੂ ਦਾ। ਝਾੜੂ ਦੇ ਨਿਸ਼ਾਨ ਵਾਲਾ ਬਟਨ ਦਬਾਓ ਤੇ ਆਪਣੇ ਹਰਮਨ ਪਿਆਰੇ ਤੁਹਾਡੇ।
ਦੁੱਖ ਸੁੱਖ ਦੇ।
ਕਿ ਇਹ ਹਲਕਾ ਉਹ ਹੈ ਜਿੱਥੇ ਹਜੇ ਤੱਕ ਕੋਈ ਵੱਡੇ ਲੀਡਰ ਨਹੀਂ ਸੀ ਆਏ। ਆਮ ਆਦਮੀ ਪਾਰਟੀ ਦੇ ਆਉਣ ਦੇ ਨਾਲ ਜਿੱਥੇ ਦੂਜੇ ਪਾਰਟੀਆਂ ਦੇ ਲੀਡਰ ਆਉਂਦੇ ਆ, ਉੱਥੇ ਅੱਜ ਸਾਡੇ ਏਰੀਏ ਦੇ ਵਿੱਚ ਦਿੱਲੀ ਤੋਂ ਸੰਜੇ ਸਿੰਘ ਜੀ ਹੋਰ ਅੱਜ ਮੇਰੇ ਏਰੀਏ 'ਚ ਦੋ ਦਿਨ ਤੋਂ ਕੰਮ ਕਰ ਰਿਹਾ, ਜਿਹੜਾ ਤੁਹਾਡੇ ਹਜੇ ਰੂਬਰੂ ਹੋਏ ਨਹੀਂ। ਉਹ ਜਦੋਂ ਉਸ ਟਾਈਮ ਆਪਾਂ ਉੱਥੇ ਮੀਟਿੰਗ ਕਰ ਰਹੇ ਸੀ ਤਾਂ ਉਹ ਆਪਣੇ ਏਰੀਏ 'ਚ ਕਮਿਊਨਿਟੀ ਨੂੰ ਲੈ ਕੇ ਇਕੱਠੇ ਕਰ ਕਰਕੇ ਮੀਟਿੰਗ ਕਰ ਰਹੇ ਆ। ਉਹ ਹੈ ਬਰਾੜੀ ਤੋਂ ਐਮਐਲਏ ਸੰਜੀਵ ਝਾ। ਉਹ ਵੀ ਉਹ ਐਮਐਲਏ ਆ ਜਿਨ੍ਹਾਂ ਨੇ ਮੈਨੂੰ ਇੱਥੇ ਮੇਰੀ ਇਲੈਕਸ਼ਨ ਦੇ ਵਿੱਚ ਮੈਨੂੰ ਜਿਤਾਉਣ ਦੇ ਵਿੱਚ ਮੇਰਾ ਸਾਥ ਦਿੱਤਾ। ਜਿੱਥੇ ਦਿੱਲੀ ਦੇ ਐਮਐਲਏ ਨੇ ਮੇਰਾ ਸਾਥ ਦਿੱਤਾ, ਉੱਥੇ ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਵੱਡਾ ਸਾਥ ਦਿੱਤਾ ਔਰ ਮੈਨੂੰ ਮਾਣ ਹੈ। ਕੁਛ ਆਪਣੇ ਵਿੱਚ ਨਵੇਂ ਮੈਂਬਰ ਜਿੱਤਣ ਤੋਂ ਬਾਅਦ ਆਏ, ਲੇਕਿਨ ਆਪਾਂ ਸਾਰਿਆਂ ਨੇ ਉਹਨਾਂ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਕਿ ਉਹਨਾਂ ਨੂੰ ਵੀ ਕਦੇ ਘਾਟ ਮਹਿਸੂਸ ਨਹੀਂ ਹੋਣ ਦਿੱਤੀ। ਡਾਕਟਰ ਸਾਹਿਬ, ਕਦੇ ਘਾਟ ਮਹਿਸੂਸ ਤਾਂ ਨਹੀਂ ਹੋਈ ਨਾ? ਔਰ ਇਹ ਆਮ ਆਦਮੀ ਪਾਰਟੀ ਦੀ ਖਾਸੀਅਤ।
ਚਾਹੁੰਦੇ ਜਿਹੜੇ ਕਿ ਅੱਜ ਰੋਡ ਸ਼ੋਅ ਕੱਢਿਆ ਗਿਆ ਹਲਕਾ ਦੱਖਣੀ ਦੇ।
ਦੇਖੋ, ਅੱਜ ਦੋ ਪ੍ਰੋਗਰਾਮ ਲਗਾਤਾਰ ਕੀਤੇ ਗਏ। ਪਹਿਲਾਂ ਸਾਡੇ ਰਾਜ ਸਭਾ ਸੰਸਦ ਸੰਜੇ ਸਿੰਘ ਜੀ ਮੇਰੇ ਹਲਕੇ 'ਚ ਆਏ, ਉਹਨਾਂ ਦੇ ਨਾਲ ਦਿੱਲੀ ਦੇ ਸਪੀਕਰ ਸਾਹਿਬ ਰਾਮ ਨਿਵਾਸ ਗੋਇਲ ਜੀ, ਤੇ ਉਸ ਤੋਂ ਬਾਅਦ ਰੈਲੀ ਕੱਢੀ ਗਈ। ਇਸ ਜਿਹੜੀ ਮੀਟਿੰਗ ਹੈ, ਮੀਟਿੰਗ ਦੇ ਵਿੱਚ ਤੇ ਰੈਲੀ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ। ਤਿੰਨ ਸੌ ਗੱਡੀਆਂ ਦੇ ਨਾਲ ਅਸੀਂ ਅੱਜ ਇਹ ਆਪਣੇ ਹਲਕੇ ਦੇ ਵਿੱਚ ਰੈਲੀ ਕੀਤੀ ਆ। ਸਿਰਫ ਬਾਈ ਨੰਬਰ ਵਾਰਡ ਛੱਡ ਕੇ ਦਸ ਵਾਰਡਾਂ ਨੂੰ ਅਸੀਂ ਰੈਲੀ ਦੇ ਵਿੱਚ ਟੱਚ ਕੀਤਾ।
ਕਿੱਦਾਂ ਲੱਗਿਆ ਤਕਰੀਬਨ ਜਿਹੜਾ ਕਿ ਅੱਠ ਤਰੀਕ ਨੂੰ ਵੋਟਾਂ ਨੇ, ਅੱਜ ਹਲਕਾ ਦੱਖਣੀ ਦੇ ਸਾਰੇ ਲੋਕ ਸਾਰੇ ਆਪਾਂ ਇਲਾਕੇ 'ਚ ਜਾ ਕੇ ਆਏ ਹੋ ਤੁਸੀਂ, ਔਰ ਕਿੱਦਾਂ ਦਾ ਤੁਹਾਨੂੰ ਲੱਗਦਾ ਵੀ ਆਪਣੇ ਆਪ?
ਦੇਖੋ, ਇੱਕ ਜੂਨ ਨੂੰ ਵੋਟ ਹੈ ਤੇ ਲੋਕਾਂ ਨੂੰ ਮੇਰੀ ਅਪੀਲ ਵੀ ਆ ਕਿ ਵੱਧ ਤੋਂ ਵੱਧ ਵੋਟ ਕਰਨ ਆਓ ਔਰ ਇੱਕ ਨੰਬਰ ਝਾੜੂ ਦਾ ਬਟਨ ਦਬਾਓ। ਅਗਰ ਦੇਸ਼ ਦੀ ਤਰੱਕੀ ਹੈ ਤਾਂ ਉਹ ਇੱਕੋ ਇੱਕ ਪਾਰਟੀ ਹੈ, ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਮਤਲਬ ਇਤਿਹਾਸ ਦੇ ਵਿੱਚ ਜਿਹੜੀ ਪੋਲਿਟਿਕਸ ਨੂੰ ਬਦਲ ਕੇ ਰੱਖਿਆ।
ਅੱਜ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ?
ਅੱਜ ਮੈਂ ਵੋਟਰਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਧਰਮਾਂ ਦੇ ਨਾਮ ਤੇ ਰਾਜਨੀਤੀ ਦੇ ਵਿੱਚ ਵਿਸ਼ਵਾਸ ਨਾ ਕਰੋ, ਉਹਦੇ ਤੇ ਵਿਸ਼ਵਾਸ ਕਰੋ ਜਿਹੜੀਆਂ ਪਾਰਟੀਆਂ ਕੰਮ ਕਰਦੀਆਂ ਨੇ, ਕੰਮਾਂ ਦੇ ਆਧਾਰ ਤੇ ਵੋਟ ਪਾਓ।
ਜਿਵੇਂ ਲੋਕੀ ਧਰਮ ਦੇ ਨਾਂ ਤੇ ਕੋਈ ਵੋਟ ਮੰਗਦੇ, ਉਹਨਾਂ ਨੂੰ ਕੀ ਕਹਿਣਾ?
ਦੇਖੋ, ਮੈਂ ਤਾਂ ਕਹਿ ਹੀ ਰਹੀ ਹਾਂ ਕਿ ਉਹਨਾਂ ਪਾਰਟੀਆਂ ਨੂੰ ਪਹਿਲ ਦਿਓ ਜੋ ਆਪਣੇ ਤੁਹਾਡੇ ਹਲਕਿਆਂ ਦੇ ਅੰਦਰ ਕੰਮ ਕਰਦੇ ਨੇ। ਲੇਕਿਨ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਦੋ ਸਾਲਾਂ ਦੇ ਅੰਦਰ, ਜੇ ਮੈਂ ਗੱਲ ਕਰਾਂ ਤੇ ਪਹਿਲੀ ਵਾਰੀ ਹੋਇਆ ਕਿ ਇੰਨੀ ਛੋਟੀ ਪਾਰਟੀ ਤੇ ਉਹਨਾਂ ਦੇ ਵਿਧਾਇਕ ਇਤਿਹਾਸ ਦੇ ਵਿੱਚ ਸੱਤਰ ਸਾਲਾਂ 'ਚ ਪਹਿਲੀ ਵਾਰ ਨਹੀਂ ਹੋਇਆ ਕਿ ਆਪਣੇ ਦੋ ਸਾਲਾਂ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਵੋਟ ਮੰਗਣ ਗਏ ਆ।
ਜੀ, ਮੈਂ ਰੁਪਿੰਦਰ ਕੌਰ, ਵਾਰਡ ਨੰਬਰ ਅਠੱਤੀ ਤੋਂ ਆਮ ਆਦਮੀ ਪਾਰਟੀ ਦੀ ਵਲੰਟੀਅਰ ਹਾਂ। ਅੱਜ ਜਿਹੜਾ ਰੋਡ ਸ਼ੋਅ ਮੈਡਮ ਜੀ ਦੀ ਅਗਵਾਈ ਹੇਠ ਕੱਢਿਆ ਜਾ ਰਿਹਾ ਵਾ, ਉਹ ਭਾਰੀ ਬਹੁਮਤ ਨਾਲ ਜਿੱਤਣ ਦੀ ਸਾਨੂੰ ਉਮੀਦ ਹੈ ਤੇ ਇਹੀ ਅਸੀਂ ਉਮੀਦ ਕਰਦੇ ਹਾਂ ਕਿ ਪੱਪੀ ਪਰਾਸ਼ਰ ਜੀ ਪਹਿਲੇ ਨੰਬਰ ਤੇ ਆਉਣ ਤੇ ਪਹਿਲਾਂ ਆਮ ਜਨਤਾ ਨੂੰ ਵੀ ਇਹ ਅਸੀਂ ਇਹ ਅਪੀਲ ਕਰਦੇ ਹਾਂ ਕਿ ਇੱਕ ਨੰਬਰ ਦਾ ਬਟਨ ਦਬਾ ਕੇ ਪੱਪੀ ਪਰਾਸ਼ਰ ਜੀ ਨੂੰ ਪਹਿਲੇ ਨੰਬਰ ਤੇ ਲਿਆਉਣ।
ਲੇਕਿਨ ਮਹਿਲਾ ਵੱਲੋਂ, ਜਿਵੇਂ ਤੁਸੀਂ ਮਹਿਲਾ ਦਾ ਤੁਸੀਂ ਇੰਚਾਰਜ ਹੋ, ਅੱਜ ਪੂਰਾ ਪੂਰਾ ਰਿਸਪੌਂਸ ਮਿਲੇਗਾ ਜੀ?
ਹਾਂਜੀ ਜੀ। ਹਾਂਜੀ ਜੀ, ਬਹੁਤ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਦੱਖਣੀ ਹਲਕੇ ਵਿੱਚ ਹਰ ਘਰ ਵਿੱਚ ਇਹੀ ਆਵਾਜ਼ ਹੈ ਕਿ ਪੱਪੀ ਪਰਾਸ਼ਰ ਜੀ ਜ਼ਰੂਰ ਜਿੱਤਣਗੇ।
ਠੀਕ।